ਇੱਕ ਮਾਈ ਮਹਾਂਪੁਰਸ਼ਾਂ ਕੋਲ ਆਈ, ਜਪਣ ਵਾਲੇ ਸਾਧੂ। ਤਾਂ ਉਹ ਮਹਾਂਪੁਰਸ਼ਾਂ ਕੋਲ ਆ ਕੇ ਨਾ ਮਾਈ ਰੋਣ ਲੱਗ ਪਈ। ਸਾਧੂਆਂ ਦੇ ਦਿਲ ਛੇਤੀ ਪਿਘਲ ਜਾਂਦੇ ਨੇ। ਤਾਂ ਉਹ ਜਦੋਂ ਰੋਣ ਲੱਗ ਪਈ, ਕਹਿੰਦੀ, ਬਾਬਾ ਜੀ, ਸਾਡਾ ਵੀ ਕਦੇ ਕਰਜ਼ਾ ਲਹਿ ਜਾਊਗਾ? ਮੈਂ ਵੀ ਕਦੇ ਜ਼ਿੰਦਗੀ ਦੇ ਸੁੱਖ ਦੇ ਦਿਨ ਦੇਖ ਲਾਂਗੀ? ਮਹਾਂਪੁਰਸ਼ ਕਹਿੰਦੇ, ਕੋਈ ਗੱਲ ਨਹੀਂ, ਉਤਰ ਜਾਏਗਾ ਕਰਜ਼ਾ। ਤਾਂ ਜਦੋਂ ਉਹ ਰੋ ਰਹੀ ਸੀ ਤਾਂ ਮਹਾਂਪੁਰਸ਼ਾਂ ਨੇ, ਉਹਦਾ ਲੜਕਾ ਕੋਲ ਬੈਠਾ, ਉਹਨਾਂ ਵੱਲ ਵੇਖ ਕੇ ਇੱਕੋ ਵਾਰ ਕਹਿੰਦੇ, ਕੋਈ ਗੱਲ ਨਹੀਂ, ਉਤਰ ਜਾਊਗਾ ਕਰਜ਼ਾ। ਆਪਣੇ ਖੀਸੇ ਵਿੱਚ ਹੱਥ ਪਾਇਆ, ਕਹਿੰਦੇ ਪੰਜਾਹ ਰੁਪਏ ਕੱਢ ਕੇ ਨਾ ਉਹ ਲੜਕੇ ਨੂੰ ਦਿੱਤੇ। ਕਹਿੰਦੇ, ਲੈ ਬੇਟਾ, ਕਿਰਤ ਕਰਿਆ ਕਰ, ਬਾਣੀ ਪੜ੍ਹਿਆ ਕਰੋ, ਗੁਰੂ ਨਾਨਕ ਬਰਕਤਾਂ ਪਾਉਣ। ਕਹਿੰਦੀ, ਮਹਾਂਪੁਰਸ਼ੋ, ਤੁਹਾਤੋਂ ਥੋੜ੍ਹੀ ਪੈਸੇ ਲੈਣੇ, ਤੁਸੀਂ ਤਾਂ ਅਰਦਾਸ ਕਰੋ ਬਸ ਸਾਡਾ ਕਰਜ਼ਾ ਉਤਰ ਜਾਏ, ਅਸੀਂ ਵੀ ਚਾਰ ਦਿਨ ਸੁੱਖ ਦੇ ਦੇਖ ਲਈਏ। ਉਹ ਪੰਜਾਹ ਰੁਪਏ ਮੋੜਨ ਲੱਗ ਪਈ। ਮਹਾਂਪੁਰਸ਼ ਕਹਿੰਦੇ, ਬੀਬਾ, ਤੈਨੂੰ ਨਹੀਂ ਦਿੱਤੇ, ਤੇਰੇ ਬੇਟੇ ਨੂੰ ਦਿੱਤੇ, ਉਹਦੇ ਕੋਲ ਰਹਿਣ। ਕਹਿੰਦੀ, ਨਹੀਂ ਨਹੀਂ ਬਾਬਾ ਜੀ, ਤੁਹਾਡੇ ਤੋਂ ਥੋੜ੍ਹੀ ਪੈਸੇ ਲੈਣੇ। ਕਹਿੰਦੇ, ਨਹੀਂ ਲੈਣੇ ਫਿਰ ਇੱਥੇ ਰੱਖ। ਤਾਂ ਉਹਨੇ ਪੈਸੇ ਉੱਥੇ ਮੋਹਰੇ ਮਹਾਂਪੁਰਸ਼ਾਂ ਦੇ ਰੱਖ ਦਿੱਤੇ। ਉਹ ਮਾਈ ਉੱਠ ਕੇ ਚਲੀ ਗਈ। ਜਦੋਂ ਉਹ ਸਕੂਟਰ ਸਟਾਰਟ ਕਰਨ ਲੱਗੇ ਨਾ, ਜਿਹੜੇ ਪੁਰਾਣੇ ਜਿਹੇ ਸਕੂਟਰ ਤੇ ਆਏ ਸੀ, ਤਾਂ ਫਿਰ ਮਹਾਂਪੁਰਸ਼ਾਂ ਦੇ ਮਨ 'ਚ ਦਇਆ ਆਈ। ਸੇਵਾਦਾਰ ਨੂੰ ਕਹਿੰਦੇ, ਜਾ ਉਹ ਲੜਕੇ ਨੂੰ ਬੁਲਾ ਕੇ ਲਿਆ, ਉਹਦੀ ਮਾਈ ਨੂੰ ਨਾ ਲਿਆ। ਮਹਾਂਪੁਰਸ਼ਾਂ ਫਿਰ ਉਹਨੂੰ ਪੰਜਾਹ ਰੁਪਏ ਦੇ ਦਿੱਤੇ। ਕਹਿੰਦੇ, ਲੈ ਜੇਬ 'ਚ ਰੱਖ ਲੈ, ਕਿਰਤ ਕਰਿਆ ਕਰੋ, ਗੁਰੂ ਨਾਨਕ।